ਉਹ ਤੈਨੂੰ ਪਤਾ ਵਾ, ਤੇਰਾ ਪਰਿਵਾਰ ਵੱਡਾ ਹੋਣ ਵਾਲਾ ਸੀ, ਰੁਪਿੰਦਰ ਨਾ ਮਾਂ ਬਣਨ ਵਾਲੀ ਸੀ।
ਕੀ?
ਹਾਂ ਵੀ ਕਾਕਾ, ਤੂੰ ਲਵਲੀ ਆ?
ਹਾਂਜੀ।
ਕਾਕਾ, ਇੱਕ ਗੱਲ ਮੇਰੇ ਧਿਆਨ ਨਾਲ ਸੁਣ ਲਾ, ਜੇ ਤੇਰਾ ਤੇ ਤੇਰੇ ਪਰਿਵਾਰ ਦਾ ਇਹ ਕੇਸ ਦੇ ਵਿੱਚ ਕੋਈ ਹੱਥ ਹੋਇਆ ਤੇ ਤੇਰੀ ਨੌਕਰੀ ਤੇਰੀ ਜਾਣੀ ਜਾਣੀ ਆ ਤੇ ਤੈਨੂੰ ਛੱਡਣਾ ਨਹੀਂ ਆ ਤੈਨੂੰ ਮੈਂ।
ਲਵਲੀ ਪੁੱਤ, ਆਖਰੀ ਵਾਰੀ ਉਹ ਵੇਖ ਲਈ ਹੁਣ।
ਏਦਾਂ ਕਿੱਦਾਂ ਅੰਦਰ ਜਾਣ ਦੇਣਾ ਮੈਂ? ਸਗਨ ਦੋ ਪਹਿਲਾਂ।
ਉਹ ਚੱਲ ਕੋਈ ਗੱਲ ਨਹੀਂ ਕੁੜੀਏ, ਬਾਅਦ ਚ ਸ਼ਗਨ ਦੇ ਦਾਂਗੇ ਤੈਨੂੰ।
ਨਹੀਂ ਨਹੀਂ, ਪਹਿਲਾਂ ਸਗਨ ਬਣਦਾ ਵਾ।
ਸ਼ਗਨ ਦੋ ਪਹਿਲਾਂ।
ਚੱਲ ਬਾਅਦ ਚ ਦੇ ਦਾਂਗੇ ਭਰਾ ਸ਼ਗਨ ਤੁਹਾਨੂੰ।
5100 ਲੈਣੇ ਮੈਂ।
ਨਹੀਂ ਨਹੀਂ ਲਵਲੀ, ਦੇ ਭੈਣ ਨੂੰ ਸ਼ਗਨ।
ਪਹਿਲਾਂ ਬਣਦਾ ਵਾ।
ਚੱਲ ਦੇ ਹੀ ਦਿੰਨਾ ਮੈਂ ਤੈਨੂੰ ਸ਼ਗਨ ਫਿਰ, ਆ ਲੈ।
ਆ ਕੀ? ਭਾਬੀ ਲਿਆਂਦੀ ਆ, 51 ਤੇ ਬਣਦਾ ਹੀ ਆ।
ਪੈਸੇ ਆ। ਉਹ ਚੱਲ ਬਾਅਦ ਚੋਂ ਕਰ ਲਾਂਗੇ, ਕੋਈ ਗੱਲ ਨਹੀਂ।
ਨਹੀਂ ਨਹੀਂ, ਮੈਂ ਏਦਾਂ ਨਹੀਂ ਜਾਣ ਦੇਣਾ ਅੰਦਰ।
ਚੱਲ ਦੇ ਲਵਲੀ, ਕੋਈ ਗੱਲ ਨਹੀਂ। ਪਹਿਲਾ ਵਹੁਟੀਏ ਬੁਰਕੀਆਂ, ਤੇਰੀ ਮਾਂ ਨੂੰ ਬਿੱਲੀਆਂ ਚੁਣਕੀਆਂ। ਚੱਲ ਖਾਲਾ ਖਾਲਾ ਪੁੱਤ, ਰੋਟੀ ਨਹੀਂ ਖਾਧੀ ਹੋਣੀ, ਭੁੱਖ ਲੱਗੀ ਹੋਣੀ ਆ। ਲਓ ਭੈਣ ਜੀ, ਤੁਸੀਂ ਵੀ ਮੂੰਹ ਮਿੱਠਾ ਕਰਾ ਦਿਓ।
ਇਹਨਾਂ ਚੀਜ਼ਾਂ ਬਾਰੇ ਨਾ ਮੈਨੂੰ ਸਾਰੀ ਜਾਣਕਾਰੀ ਆ, ਠੀਕ ਆ? ਜੇ ਕਿਸੇ ਚੀਜ਼ ਦਾ ਨਾ ਪਤਾ ਲੱਗੇ ਤੇ ਮੈਨੂੰ ਪੁੱਛ ਲਈ, ਠੀਕ ਆ? ਠੀਕ।
ਜਿੰਨੀ ਬੇਇੱਜ਼ਤੀ ਤੂੰ ਮੇਰੀ ਕਰਵਾਈ ਹੈ ਨਾ, ਕਦੀ ਮੇਰੀ ਇੰਨੀ ਬੇਇੱਜ਼ਤੀ ਨਹੀਂ ਹੋਈ। ਹੁਣ ਤੇਰੀਆਂ ਬਾਹਾਂ ਨਾ ਮੈਂ ਛੱਡੀਆਂ। ਵੇਖੀ ਤੇਰਾ ਬਣਦਾ ਕੀ ਆ। ਭੈਣ ਜੀ, ਪਾਓ ਇਹਦੇ ਮੂੰਹ ਦੇ ਵਿੱਚ। ਚੱਲ।
ਸੰਦੀਪ, ਤੂੰ ਹੀ ਛੱਡ ਦੇ, ਤੂੰ ਕੋਈ।
ਸੰਦੀਪ ਨਾਲ ਚੰਗਾ ਕਰਦੀ ਰਹੀ।
ਮੂੰਹ ਕਰ ਇੱਧਰ।
ਫੜ, ਤੂੰ ਮੇਰੀ ਨਾ 5-6 ਮਹੀਨਿਆਂ 'ਚ ਇੰਨੀ ਬੇਇੱਜ਼ਤੀ ਕਰਵਾਈ ਸੀ ਨਾ, ਗੱਲ ਨਹੀਂ ਕਰਨ ਵਾਲੀ। ਕੋਈ ਗੱਲ ਨਹੀਂ, ਡਰਾਵੇ ਦਿੰਨੀ ਹੈ ਨਾ ਮੈਨੂੰ ਪੁਲਿਸ ਦੇ, ਪੁਲਿਸ ਨਾਲ ਮੈਂ ਆਪੇ ਨਜਿੱਠ ਲੂੰਗੀ। ਹੁਣ ਕੋਈ ਗੱਲ ਨਹੀਂ, ਪੁਲਿਸ ਨਾਲ ਮੈਂ ਆਪੇ ਨਜਿੱਠ ਲੂੰਗੀ। ਤੂੰ ਤਾਂ ਚੜ੍ਹ ਹਾਂ ਗੱਡੀ।
ਮੰਮੀ ਨੂੰ ਨਾ ਮੈਂ ਬੜਾ ਸਮਝਾਉਂਦਾ ਹੁੰਦਾ ਸੀ ਕਿ ਮੰਮੀ, ਆਹ ਕੰਮ ਨਾ ਕਰੀਏ, ਸਾਰਾ ਕੁਝ ਦਿੱਤਾ ਮਹਾਰਾਜ ਦਾ ਸਾਡੇ ਘਰ ਹੈਗਾ। ਪਰ ਮੰਮੀ ਦੇ ਮਨ 'ਚ ਇੰਨਾ ਲਾਲਚ ਆ ਗਿਆ ਸੀ ਨਾ ਵੀ ਹੱਦਾਂ ਹੀ ਟੱਪ ਗਿਆ ਸੀ ਵੀ ਸਾਨੂੰ ਗੱਡੀ ਚਾਹੀਦੀ ਹੈ। ਉਹੋ ਜਿਹੀ ਨਾਲ ਮਾਸੀ ਜਿਹੜੀ ਉਹਨੂੰ ਹੱਲਾਸ਼ੇਰੀਆਂ ਦਿੰਦੀ ਸੀ।
ਸਾਰੇ ਘਰ ਦਾ ਨਾ ਬੇੜਾ ਗਰਕ ਕਰਕੇ ਰੱਖਤਾ ਇਹਨਾਂ ਨੇ। ਹੁਣ ਸਾਰੇ ਨਾ ਜੇਲ੍ਹਾਂ 'ਚ ਤੁਰੇ ਫਿਰਨ ਦੇ ਆ। ਸਾਰੀ ਉਮਰ ਉੱਥੇ ਲੰਘ ਜਾਣੀ ਤੇ ਫਾਇਦਾ ਕੀ ਹੋਇਆ ਇੱਕ ਗੱਡੀ ਕਰਕੇ? ਜੇ ਇੱਥੇ ਰਹਿੰਦੇ ਤੇ ਜਿੰਨੀਆਂ ਮਰਜ਼ੀ ਗੱਡੀਆਂ ਲਈ ਜਾਂਦੇ, ਹੱਥੀਂ ਕਮਾਈ ਕਰਦੇ, ਨਾ ਉਹਨੂੰ ਸਾਂਭ ਕੇ ਰੱਖਦੇ। ਅਗਲਿਆਂ ਦੀ ਧੀ ਗਈ, ਉਹਨਾਂ ਦਾ ਵੀ ਘਰ ਉਜਾੜਿਆ। ਸਮਝ ਨਹੀਂ ਆਉਣ ਡਈ ਵੀ ਗਾੜੀ ਕੀ ਬਣਨਾ ਸਾਡੇ ਨਾਲ। ਹੁਣ 15-15 ਸਾਲ ਦੀ ਇਹਨਾਂ ਨੂੰ ਸਜ਼ਾ ਹੋ ਗਈ ਹੈ। ਸਾਰੀ ਉਮਰ ਇਹਨਾਂ ਦੀ ਉੱਥੇ ਲੰਘ ਜਾਣੀ ਹੈ ਤੇ ਜਿਹੜੀ ਮੇਰੀ ਜ਼ਿੰਦਗੀ ਉਹ ਉੱਦਾਂ ਹੀ ਇਹਨਾਂ ਨੇ ਖਰਾਬ ਕਰਕੇ ਸੁੱਟਤੀ ਹੈ। ਜਦੋਂ ਘਰ ਦੇ ਵਿੱਚ ਜੀਅ ਕੋਈ ਨਹੀਂ ਲੱਭਣਾ ਤੇ ਫਾਇਦਾ ਕੀ ਇਹੋ ਜਿਹੀ ਜ਼ਿੰਦਗੀ ਜੀਣ ਦਾ? ਚੰਗੀ ਭਲੀ ਨੌਕਰੀ ਮਿਲੀ ਸੀ, ਲੋਕੀ ਵੀ ਸਿਫਤਾਂ ਕਰਦੇ ਸੀ ਵੀ ਫਲਾਣੇ ਦਾ ਮੁੰਡਾ ਜਿਹੜਾ ਵਾ ਨਾ ਫੌਜ 'ਚ ਭਰਤੀ ਹੋ ਗਿਆ। ਪਰ ਸਾਡੀ ਮਾਂ ਦੇ ਲਾਲਚ ਨੇ ਨਾ ਸਾਰਾ ਘਰ ਹੀ ਉਜਾੜਤਾ, ਕੁਛ ਨਹੀਂ ਛੱਡਿਆ ਇਹਨੇ। ਮੈਂ ਵੀ ਲਾਲਚ ਦੇ ਵੱਸ 'ਚ ਆਣ ਕੇ ਨਾ ਸਾਰੀ ਆਪਣੀ ਜ਼ਿੰਦਗੀ ਬਰਬਾਦ ਕਰ ਲਈ।
ਚਲੋ ਫਿਰ।
ਰੁਪਿੰਦਰ, ਅੱਜ ਨਾ ਤੇਰਾ ਪਹਿਲਾ ਦਿਨ ਵਾ।
ਹਾਂਜੀ।
ਤੇ ਮੰਮੀ ਡੈਡੀ ਕੋਲ ਨਾ ਤੂੰ ਹੋ ਰਹਿਣਾ ਵਾ। ਮੈਂ ਤੇ ਮੁੜ ਕੇ ਡਿਊਟੀ ਤੇ ਚਲ ਜਾਣਾ ਵਾ।
ਹਾਂਜੀ।
ਵੱਧ ਤੋਂ ਵੱਧ ਨਾ ਮੇਰੇ 15-20 ਦਿਨ ਹੋਰ ਵਾ। ਤੇ ਬਾਕੀ ਇਹ ਆ ਵੀ ਮੰਮੀ ਡੈਡੀ ਜਿੱਦਾਂ ਵੀ ਕਹਿਣਗੇ ਨਾ, ਉਦਾਂ ਹੀ ਤੂੰ ਮੰਨਣੀ ਆ।
ਮੇਰੀ ਨਾ ਗੱਲ ਸੁਣੋ ਇੱਕ, ਹਾਲੇ ਨਾ ਨਵੇਂ ਨਵੇਂ ਨਾ ਮੈਨੂੰ ਕੁਝ ਪਤਾ ਨਹੀਂ ਲੱਗਣਾ, ਤੇ ਜਿਹੜੇ ਰਿਸ਼ਤੇਦਾਰਾਂ ਦੀ ਮੈਨੂੰ ਨਹੀਂ ਨਾ ਪਛਾਣ ਹੈਗੀ ਤੇ ਤੁਸੀਂ ਮੈਨੂੰ ਦੱਸਦੇ ਰਹੋ।
ਉਹ ਕੋਈ ਗੱਲ ਨਹੀਂ, ਤੂੰ ਨਾ ਫਿਕਰ ਨਾ ਕਰ, ਮੈਂ ਸਾਰਾ ਕੁਝ ਤੈਨੂੰ ਦੱਸ ਦੂੰਗਾ। ਤੇ ਮੈਂ ਚੱਲਿਆ ਬਾਹਰ ਤੇ ਮੇਰੇ ਮਗਰ ਹੀ ਆ ਜਾਓ ਤੁਸੀਂ। ਠੀਕ ਆ ਨਾ?
ਹਾਂਜੀ, ਕੋਈ ਨਹੀਂ, ਮੈਂ ਆ ਗਈ।
ਠੀਕ ਆ ਭਾਈ, ਖਬਰ ਪੱਕੀ ਹੈ ਨਾ? ਹਾਂਜੀ। ਮੇਰੀ ਗੱਲ ਸੁਣੋ, ਹੁਣ ਇਹ ਘਰ ਤੇ ਆ ਗਿਆ ਵਾ। ਹਾਂਜੀ ਹਾਂਜੀ। ਇਹਨੂੰ ਇਹ ਹੋਣਾ ਨਾ ਇਹ ਬਾਜੂਗਾ। ਜੋ ਕੋਈ ਇਹਨੇ ਰੁਪਿੰਦਰ ਨਾਲ ਕਰਵਾਇਆ ਵਾ ਨਾ, ਸਾਰਾ ਕਸੂਰ ਲਵਲੀ ਦਾ ਹੀ। ਜੇ ਇਹ ਚਾਹੁੰਦਾ ਨਾ ਤੇ ਆਪਣੇ ਘਰਦਿਆਂ ਨੂੰ ਡੱਕ ਸਕਦਾ ਸੀ। ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਹੁਣੇ ਆਉਣਾ ਵਾ, ਮੈਨੂੰ ਆ ਕੇ ਮਿਲਦਾ, ਕੋਈ ਗੱਲ ਨਹੀਂ, ਬਚਦਾ ਨਹੀਂ ਇਹ ਵੀ। ਕੋਈ ਗੱਲ ਨਹੀਂ ਭਾਜੀ, ਹੁਣੇ ਪਹੁੰਚ ਜਾਣਾ ਮੈਂ ਇਹਦੇ ਘਰ ਕੇ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ।
ਕਿੱਥੇ ਤਿਆਰ ਹੋਇਆ ਦਲਜੀਤ?
ਤਿਆਰ ਮੰਮੀ ਕਿੱਥੇ ਹੋਣਾ ਵਾ?
ਹਾਂ।
ਲਵਲੀ ਆਇਆ ਵਾ ਘਰ, ਮੇਰਾ ਇਰਾਦਾ ਵਾ ਇਹਨੂੰ ਮਿਲ ਕੇ ਆਉਣਾ ਜਾ ਕੇ।
ਮਿਲ ਕੇ ਆਉਣਾ ਤੇ ਇਹਨੂੰ ਵੀ ਫੜਾਓ ਨਾਲ ਹੀ ਇਹਨੂੰ। ਇਹਨੂੰ ਮਿਲਣਾ ਕੀ ਆ ਇਹਨੂੰ, ਇਹਨਾਂ ਸਜ਼ਾ ਸਾਰਿਆਂ ਨੂੰ ਮਿਲਣੀ ਚਾਹੀਦੀ ਆ।
ਮੰਮੀ ਇਹ ਉਹ ਮੰਮੀ, ਇਹ ਬਚ ਗਿਆ ਵਾ, ਫੌਜ ਨੇ ਨਾ ਇਹਦੀ ਗਵਾਹੀ ਭਰਤੀ ਸੀ ਵੀ ਇਹ ਡਿਊਟੀ ਤੇ ਸੀ ਕਿਤੇ। ਕੋਈ ਗੱਲ ਨਹੀਂ, ਕਾਨੂੰਨ ਕੋ ਬਚ ਗਿਆ ਨਾ ਇਹ, ਪਰ ਰੱਬ ਦੀ ਕਚਹਿਰੀ ਨਹੀਂ ਬਚਦਾ, ਉੱਥੇ ਲੇਖਾ ਦੇਣਾ ਹੀ ਪੈਣਾ ਵਾ।
ਇਹ ਤੇ ਹੁਣ ਉਦੋਂ ਪਤਾ ਲੱਗੂਗਾ ਨਾ ਫੇਰ ਹੀ ਆ ਨਾ ਹੁਣ।
ਉਹ ਚੱਲਿਆ ਮੈਂ ਉਹਦੇ ਨਾਲ, ਕੋਈ ਗੱਲ ਨਹੀਂ, ਠੀਕ ਹੈ ਨਾ? ਮੈਂ ਤੁਹਾਨੂੰ ਆ ਕੇ ਦੱਸਦਾ ਵਾਂ ਭਲਾ ਕੀ ਕਹਿੰਦਾ, ਠੀਕ ਆ?
ਚੱਲ ਹੋ ਗਿਆ ਫਿਰ, ਤੂੰ ਜਾ।
ਜ਼ਿੰਦਗੀ ਨੇ ਨਾ ਪਤਾ ਨਹੀਂ ਵੀ ਕਿਹੜੇ ਮੋੜ ਤੇ ਲਿਆ ਕੇ ਖਿਲਾਰਤਾ। ਮੈਨੂੰ ਤਾਂ ਇਦਾਂ ਲੱਗਣ ਡਿਆ ਵਾ ਮੈਂ ਇਹ ਘਰ 'ਚ ਨਾ ਸ਼ਦਾਈ ਹੋ ਜਾਣਾ ਵਾ। ਜੇ ਡਿਊਟੀ ਤੇ ਹਾਂ ਉੱਥੇ ਵੀ ਘਰਦਿਆਂ ਦੀ ਯਾਦ, ਜੇ ਛੁੱਟੀ ਲੈ ਕੇ ਆ ਗਿਆ ਵਾਂ ਤੇ ਇੱਥੇ ਵੀ ਘਰਦਿਆਂ ਦੀ ਯਾਦ। ਸਮਝ ਨਹੀਂ ਲੱਗਣ ਡਈ ਵੀ ਕੀ ਕਰਾਂ ਤੇ ਕੀ ਨਾ ਕਰਾਂ। ਸਤਿ ਸ਼੍ਰੀ ਅਕਾਲ ਦਲਜੀਤ ਭਾਜੀ।
ਸਤਿ ਸ਼੍ਰੀ ਅਕਾਲ ਲਵਲੀ, ਕਦੋਂ ਆਇਆ ਲਵਲੀ?
ਤੁਸੀਂ ਉਹ ਭਾਜੀ ਆਉਣਾ ਕਦੋਂ ਆ? ਹੁਣੇ ਆਇਆ ਹੀ ਅਜੇ ਤੁਹਾਡੇ ਗਾੜੀ ਗਾੜੀ। ਤੁਸੀਂ ਸੁਣਾਓ, ਠੀਕ ਠਾਕ ਜੀ?
ਮੈਂ ਤਾਂ ਠੀਕ ਆ, ਤੂੰ ਦੱਸ ਤੇਰਾ ਠੀਕ ਵਾ?
ਉਹ ਭਾਜੀ ਮੇਰਾ ਤਾਂ ਠੀਕ ਵਾ, ਪਰ ਸਾਡੇ ਘਰਦਿਆਂ ਕੋਲ ਨਾ ਗਲਤੀ ਬੜੀ ਵੱਡੀ ਹੋ ਗਈ ਹੈ।
ਗਲਤੀ ਘਰਦਿਆਂ ਕੋ ਨਹੀਂ ਹੋਈ, ਗਲਤੀ ਤੇਰੇ ਕੋਲ ਹੋਈ ਆ। ਸਭ ਤੋਂ ਵੱਡੀ ਗਲਤੀ ਤੇਰੀ ਆ ਲਵਲੀ।
ਉਹ ਭਾਜੀ ਮੈਂ ਥੋੜ੍ਹਾ ਕਹਿੰਦਾ ਸੀ ਵੀ ਮੈਨੂੰ ਗੱਡੀ ਚਾਹੀਦੀ ਆ, ਉਹ ਤਾਂ ਮੰਮੀ ਕਹਿੰਦੇ ਸੀ।
ਉਹ ਲਵਲੀ ਝੂਠ ਨਾ ਮਾਰ ਯਾਰ, ਮੈਨੂੰ ਕਿਹੜੀ ਗੱਲ ਦਾ ਨਹੀਂ ਪਤਾ। ਆਪਣੇ ਸਹੁਰੇ ਜਾ ਕੇ ਨਾ ਤੂੰ ਖੁਦ ਗੱਡੀ ਮੰਗੀ ਸੀ ਵੀ ਮੈਨੂੰ ਗੱਡੀ ਚਾਹੀਦੀ ਆ।
ਉਹ ਭਾਜੀ ਮੇਰੇ ਕੋਲ ਗਲਤੀ ਹੋ ਗਈ ਆ, ਮੈਂ ਮੰਨਣ ਤੇ ਡਿਆ ਆਪਣੀ ਗਲਤੀ।
ਉਹ ਲਵਲੀ ਹੁਣ ਤਾਂ ਟਾਈਮ ਲੰਘ ਗਿਆ ਵਾ, ਹੁਣ ਗਲਤੀ ਮੰਨਣ ਡਿਆ ਵਾ। ਜੇ ਤੂੰ ਚਾਹੁੰਦਾ ਨਾ ਤੇ ਕੁੜੀ ਦੀ ਜ਼ਿੰਦਗੀ ਬਚਾ ਸਕਦਾ ਸੀ। ਤੈਨੂੰ ਪਤਾ ਤੇਰੇ ਘਰਦਿਆਂ ਨੇ ਕੁੜੀ ਨਾਲ ਕੀ ਕੀ ਕੀਤਾ ਵਾ?
ਉਹ ਭਾਜੀ ਮੈਂ ਤਾਂ ਡਿਊਟੀ ਤੇ ਸੀ, ਮੈਨੂੰ ਕੀ ਪਤਾ ਸੀ ਵੀ ਏਡਾ ਵੱਡਾ ਪਾਪ ਹੋ ਜਾਣਾ ਸਾਡੇ ਕੋਲ।
ਉਹ ਪਾਪ ਇੱਕ ਨਹੀਂ, ਪਾਪ ਦੋ ਕੀਤੇ ਆ ਤੁਸੀਂ, ਠੀਕ ਹੈ ਨਾ? ਉਹ ਤੈਨੂੰ ਪਤਾ ਵਾ ਤੇਰਾ ਪਰਿਵਾਰ ਵੱਡਾ ਹੋਣ ਵਾਲਾ ਸੀ, ਰੁਪਿੰਦਰ ਨਾ ਮਾਂ ਬਣਨ ਵਾਲੀ ਸੀ।
ਕੀ?
ਲਵਲੀ, ਹੁਣ ਪਛਤਾਵਾ ਕਰਨ ਦਾ ਨਾ ਕੋਈ ਫਾਇਦਾ ਨਹੀਂ ਹੈ, ਠੀਕ ਹੈ ਨਾ? ਕੁੜੀ ਤੈਨੂੰ ਰੱਬ ਰੂਪ ਮਿਲੀ, ਠੀਕ ਆ? ਜਿਹੜਾ ਤੁਸੀਂ ਪਾਪ ਕੀਤਾ ਨਾ, ਕਿੱਥੇ ਲੇਖਾ ਦੋਗੇ ਇਹਦਾ? ਲਵਲੀ, ਇਹ ਕਲੰਕ ਨਾ ਸਾਰੀ ਉਮਰ ਤੇਰੇ ਮੱਥੇ ਤੇ ਲੱਗਾ ਰਹਿਣਾ ਵਾ। ਤੁਸੀਂ ਕੁੜੀ ਮਾਰੀ ਆ, ਤੁਸੀਂ ਕਾਤਲ ਹੀ ਹੋ, ਠੀਕ ਹੈ ਨਾ? ਸਜ਼ਾ ਭਾਵੇਂ ਤੈਨੂੰ ਨਹੀਂ ਹੋਈ, ਕਸੂਰਵਾਰ ਨਾ ਤੂੰ ਵੀ ਓਨਾ ਹੀ ਆ। ਇਹ ਕਲੰਕ ਨਾ ਤੂੰ ਆਪਣੇ ਮੱਥੇ ਤੋਂ ਮਿਟਾ ਨਹੀਂ ਸਕਦਾ, ਠੀਕ ਹੈ ਨਾ? ਮੈਂ ਕੋਈ ਕਸਰ ਨਹੀਂ ਛੱਡੀ, ਠੀਕ ਹੈ ਨਾ? ਜਿੰਨੀਆਂ ਹੋਈਆਂ ਨਾ ਮੈਂ ਓਨੀਆਂ ਕੀਤੀਆਂ। ਰੋਂਦਾ ਹੀ ਫਿਰ, ਹੁਣ ਰੋਣ ਦਾ ਫਾਇਦਾ ਹੈਗਾ ਕੋਈ?
ਭਾਜੀ, ਹੁਣ ਰੋਣ ਦਾ ਕੀ ਫਾਇਦਾ? ਜਾਂ ਤੇ ਬੰਦਾ ਪੁੱਛੇ ਵੀ ਤੂੰ ਪਹਿਲਾਂ ਸਾਡਾ ਸਾਥ ਦਿੰਨੋ, ਕੁੜੀ ਦਾ ਸਾਥ ਦਿੰਦਾ, ਤੇ ਅਸੀਂ ਵੀ ਕਹਿੰਦੇ ਵੀ ਤੂੰ ਸਾਡੀ ਕੁੜੀ ਵਾਸਤੇ ਸਟੈਂਡ ਲਿਆ ਵਾ ਤੇ ਚੱਲ ਅਸੀਂ ਤੇਰਾ ਵੀ ਸੋਚਣਾ ਕੋ। ਤੇ ਹੁਣ ਬੰਦਾ ਪੁੱਛੇ ਤੇਰਾ ਰੋਣਾ ਫਿਰ ਸਾਨੂੰ ਕੀ ਕਹਿੰਦਾ ਈ?
ਉਹੀ ਤੇ ਗੱਲ ਵਾ, 100% ਗਲਤੀ ਇਹਦੀ ਆ। ਜੇ ਇਹ ਚਾਹੁੰਦਾ ਨਾ ਤੇ ਕੁੜੀ ਦੀ ਜਾਨ ਬਚਾ ਸਕਦਾ ਸੀ, ਪਰ ਇਹਨੇ ਗਲਤੀ ਕੀਤੀ ਆ। ਮੈਂ ਤਾਂ ਸੁਣਾ ਕੇ ਆਇਆ ਚੰਗੀਆਂ, ਮੈਂ ਤੂੰ ਵੀ ਓਨਾ ਗੁਨਾਹਗਾਰ ਵਾਂ ਜਿੰਨੇ ਉਹ ਸੀ।
ਗੱਲ ਤੇ ਭਾਜੀ ਤੁਹਾਡੀ ਠੀਕ ਵਾ, ਪਰ ਹੁਣ ਇਹੋ ਜਿਹੇ ਬੇਸ਼ਰਮ ਬੰਦੇ ਨੂੰ ਕਹਿਣ ਦਾ ਵੀ ਕੀ ਫਾਇਦਾ? ਫਾਇਦਾ ਤੇ ਕੋਈ ਹੈ ਨਹੀਂ, ਹੈ ਕਿ ਨਹੀਂ?
ਉਹੀ ਤੇ ਗੱਲ ਆ ਭਾਜੀ, ਹੁਣ ਕਰ ਕੀ ਸਕਦੇ ਆ, ਜਿਹੜਾ ਵੇਲਾ ਹੱਥੋਂ ਲੰਘ ਗਿਆ ਵਾ।
ਮੈਨੂੰ ਤਾਂ ਨਾ ਕਈ ਵਾਰੀ ਇੰਨਾ ਪਛਤਾਵਾ ਹੁੰਦਾ ਨਾ ਵੀ ਕਿਹੜਾ ਵੇਲਾ ਘੜੀ ਸੀਗਾ ਵੀ ਮੇਰੇ ਮੂੰਹ ਚੋਂ ਇੰਨੀ ਗੱਲ ਨਿਕਲੀ ਵੀ ਮੁੰਡਾ ਨੌਕਰੀ ਵਾਲਾ ਚਾਹੀਦਾ ਵਾ, ਤੇ ਅਸੀਂ ਇਹਨਾਂ ਦੇ ਘਰ ਰਿਸ਼ਤਾ ਕਰਤਾ ਆਪਣੀ ਕੁੜੀ ਦਾ।
ਭਾਜੀ, ਅਸੀਂ ਤੇ ਚੰਗਾ ਸੋਚ ਕੇ ਕੀਤਾ ਸੀ, ਸਾਨੂੰ ਥੋੜੀ ਪਤਾ ਸੀ ਵੀ ਇਦਾਂ ਦਾ ਪਰਿਵਾਰ ਨਿਕਲਣਾ ਹੈ।
ਉਦਾਂ ਇੱਕ ਗੱਲ ਹੈਗੀ ਆ, ਜੇ ਤੁਸੀਂ ਮੇਰੀ ਗੱਲ ਮੰਨ ਲੈਂਦੇ ਨਾ ਤੇ ਅੱਜ ਕੁੜੀ ਸਾਡੇ ਵਿੱਚ ਹੋਣੀ ਸੀ।
ਮੈਂ ਭਾਜੀ ਅੱਗੇ ਨਾ ਇਹੋ ਚੀਜ਼ ਸੋਚਣ ਡਿਆ ਸੀਗਾ ਵੀ ਅਸੀਂ ਉਦੋਂ ਵੇਲੇ ਨੂੰ ਖੁੰਝ ਜਾਂਦੇ ਆ, ਅਸੀਂ ਸੋਚਦੇ ਨਹੀਂ ਵੀ ਸਾਡੇ ਵਾਸਤੇ ਚੰਗਾ ਕੀ ਤੇ ਮਾੜਾ ਕੀ। ਰੱਬ ਨੇ ਮੈਨੂੰ ਲੱਗਦਾ ਤਾਂਹੋਂ ਪਰਦਾ ਰੱਖਿਆ ਵਾ ਇਹ ਚੀਜ਼ ਦਾ।
ਹਾਂਜੀ।
ਜੇ ਸਾਨੂੰ ਪਹਿਲਾਂ ਪਤਾ ਲੱਗ ਜੇ, ਅਸੀਂ ਤੇ ਫਿਰ ਉਸੇ ਹਿਸਾਬ ਨਾਲ ਕੰਮ ਕਰੀਏ ਜਿਹੜੇ ਸਾਡੇ ਵਾਸਤੇ ਚੰਗੇ।
ਇਹ ਤੇ ਗੱਲ ਹੈਗੀ ਆ ਭਾਜੀ, ਉਹਦੇ ਕਰਮਾਂ 'ਚ ਵਿਚਾਰੀ ਦੇ ਇਦਾਂ ਲਿਖਿਆ ਸੀ। ਚੰਗਾ ਭਾਜੀ, ਮੈਂ ਫਿਰ ਜਾਣਾ ਵਾ।
ਬਹਿ ਜਾਓ ਘੜੀ, ਮੈਂ ਤਾਂ ਕਹਿਣ ਡਿਆ ਹੈਂ, ਬਹਿ ਜਾਓ ਘੜੀ।
ਨਹੀਂ ਭਾਜੀ, ਚੱਲੀਏ। ਨਹੀਂ, ਕੋਈ ਗੱਲ ਨਹੀਂ, ਫੇਰ ਆਵਾਂਗੇ।
ਚਲੋ ਠੀਕ ਹੈ ਭਾਜੀ, ਠੀਕ ਹੈ।
ਬੋਲਦੇ ਨਹੀਂ, ਕੀ ਹੋਇਆ ਵਾ?
ਕੁਛ ਵੀ ਨਹੀਂ, ਲਵਲੀ ਆਇਆ ਪਿੰਡ। ਮੰਮੀ ਨੂੰ ਨਾ ਤੁਸੀਂ ਨਹੀਂ ਗੱਲ ਦੱਸਿਓ, ਠੀਕ ਆ? ਉਹਨਾਂ ਟੈਨਸ਼ਨ ਲੈਣੀ ਮੁੜ ਕੇ ਫਿਰ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਉਹਨਾਂ ਦਾ ਘਰ ਆ ਉੱਥੇ, ਆਉਣਾ ਤੇ ਹੈਗਾ ਹੀ ਆ। ਅੱਜ ਨਹੀਂ ਤੇ ਕੱਲ ਜਦੋਂ ਉਹਨਾਂ ਦੀ ਸਜ਼ਾ ਮੁੱਕਣੀ ਆ, ਫਿਰ ਵੀ ਤੇ ਉਹਨਾਂ ਘਰ ਹੀ ਆਉਣਾ ਵਾ। ਤੇ ਕੋਈ ਨਹੀਂ, ਹੁਣ ਕਿਉਂ ਫਿਕਰ ਡੇ ਜੇ ਕਰਨ? ਆਪਣੇ ਵੱਲੋਂ ਤੇ ਤੁਸੀਂ ਸਾਰੇ ਫਰਜ਼ ਪੂਰੇ ਕੀਤੇ ਹੀ ਆ ਨਾ।
ਜਦੋਂ ਲੱਗਾ ਪਤਾ ਨਾ ਦਲਜੀਤ ਨੂੰ, ਤੇ ਉਹ ਕਹਿੰਦਾ ਵੀ ਮੈਂ ਫਿਰ ਉਸੇ ਵੇਲੇ ਲਵਲੀ ਵੱਲ ਚੱਲ ਗਿਆ।
ਹਾਂਜੀ। ਠੀਕ ਆ।
ਬੇਇੱਜ਼ਤੀ ਤੇ ਕਹਿੰਦਾ ਮੈਂ ਚੰਗੀ ਕਰਕੇ ਆਇਆ।
ਅੱਛਾ।
ਵੱਡੀ ਗੱਲ ਇਹ ਆ ਵੀ ਲਵਲੀ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਸੀਗਾ ਵੀ ਉਹਦੇ ਘਰ ਨਿਆਣਾ ਹੋਣ ਵਾਲਾ।
ਤੇਰਾ ਭਲਾ ਹੋਵੇ।
ਤੇ ਉਹ ਦਲਜੀਤ ਕਹਿੰਦਾ ਮੈਂ ਹੁਣ ਦੱਸਿਆ, ਤੇ ਕਹਿੰਦਾ ਰੋਵੇ ਭੁੱਬਾ ਮਾਰ ਮਾਰ ਕੇ ਵੀ ਇਹ ਮੇਰੇ ਨਾਲ ਕਿਹੜਾ ਕੰਮ ਹੋ ਗਿਆ।
ਅੱਛਾ।
ਤੇ ਮੈਂ ਕਿਹਾ ਹੁਣ ਤੈਨੂੰ ਅਕਲ ਆਈ ਆ, ਤੇ ਉਦੋਂ ਤੂੰ ਕਿੱਥੇ ਹਾਂ ਜਦੋਂ ਉਹ ਸਾਡੀ ਕੁੜੀ ਨੂੰ ਤੰਗ ਕਰਦੇ ਸੀ ਵੀ ਫੋਨ ਕਰ ਆਪਣੇ ਪੇਕੇ, ਪੇਕੇ ਚੱਲ ਜਾ ਤੂੰ, ਗੱਡੀ ਮੰਗ ਉਹਨਾਂ ਕੋਲ ਜਾ ਕੇ।
ਆਹੋ, ਉਦੋਂ ਅੱਖਾਂ ਮੀਟੀ ਦੀਆਂ ਸੀ। ਹੂੰ ਹੂੰ ਹੂੰ।
ਉਦੋਂ ਮੈਂ ਕਿਹਾ ਤੂੰ ਕਿੱਥੇ ਹਾਂ?
ਉਹ ਮੈਂ ਤੇ ਕਹਿੰਦਾ ਵੀ ਇਹਨੂੰ ਵੀ ਸਜ਼ਾ ਵਿੱਚ ਹੋਣੀ ਚਾਹੀਦੀ ਸੀ।
ਸਜ਼ਾ ਤੇ ਹੋਣੀ ਚਾਹੀਦੀ ਸੀ, ਪਰ ਸਜ਼ਾ ਇਹਨੂੰ ਰੱਬ ਹੀ ਦਊਗਾ।
ਠੀਕ ਨੀ?
ਹੁਣ ਕਾਨੂੰਨ ਦੇ ਹਿਸਾਬ ਨਾਲ ਤੇ ਲਵਲੀ ਘਰ ਹੈ ਨਹੀਂ, ਹਨਾ, ਇਸ ਕਰਕੇ ਉਹਨੂੰ ਸਜ਼ਾ ਹੋ ਨਹੀਂ ਸਕਦੀ।
ਹੂੰ ਹੂੰ।
ਤੇ ਸਜ਼ਾ ਤੇ ਹੁਣ ਰੱਬ ਹੀ ਆ, ਜਿਹਨੂੰ ਦਵੇ ਤੇ ਫੇਰ ਹੀ ਆ।
ਪਰ ਪਤਾ ਜੋਬਨ, ਪਤਾ ਤੇ ਇਹਨੂੰ ਵੀ ਹੈਗਾ ਸੀ ਕਿ ਮੇਰੀ ਘਰ ਦੀ ਤੰਗ ਆ, ਹਨਾ?
ਥੋੜਾ ਜਿਹਾ ਕਿਤੇ ਤੇ ਤੰਗ ਵੀ ਇਹੋ ਕਰਦੇ ਸੀ, ਤੰਗ ਕਿਹੜਾ ਹੋਰ ਕੋਈ ਬਾਹਰੋਂ ਆ ਕੇ ਕਰਦਾ, ਤੰਗ ਵੀ ਇਹੋ ਕਰਦੇ ਹੁੰਦੇ।
ਇਹ ਹੀ ਸਾਡੇ ਨਾਲ ਗੱਲ ਕਰ ਸਕਦਾ, ਹਨਾ? ਤੇ ਤਾਂ ਵੀ ਅਸੀਂ ਕੋਈ ਹੱਲ ਕਰ ਲੈਂਦੇ।
ਇਹਦਾ ਸਗੋਂ ਇਹਦਾ ਫਰਜ਼ ਬਣਦਾ ਸੀਗਾ ਵੀ ਮੈਂ ਗੱਲ ਕਰਾਂ ਵੀ ਘਰਦਿਆਂ ਨੂੰ ਵੀ ਸਮਝਾਵਾਂ ਤੇ ਕੁੜੀ ਨੂੰ ਵੀ ਸਮਝਾਵਾਂ ਵੀ ਸਾਨੂੰ ਗੱਡੀ ਨਹੀਂ ਚਾਹੀਦੀ ਤੇ ਤੁਸੀਂ ਵਧੀਆ ਆਪਣੇ ਘਰ ਰਹੋ।
ਹਾਂ।
ਪਰ ਨਾ, ਇਹਦੇ ਆਪ ਸਾਡੇ ਘਰ ਆ ਕੇ ਫਰਮਾਇਸ਼ਾਂ ਕਰਦਾ ਹੁੰਦਾ ਸੀ ਵੀ ਮੈਨੂੰ ਥਾਰ ਨਹੀਂ ਚਾਹੀਦੀ, ਸਕਾਰਪੀਓ ਚਾਹੀਦੀ, ਕਦੀ ਕਹਿੰਦੇ ਕੋਈ ਚਾਹੀਦੀ, ਕਦੀ ਕੋਈ ਚਾਹੀਦੀ। ਐਦਾਂ ਦੇ ਤਾਂ ਕੰਮ ਹੀ ਇਹਨਾਂ ਦੇ।
ਤੇ ਕੀ ਖਟਿਆ, ਕੀ ਖਟਿਆ, ਕੀ ਖਟਿਆ ਯਾਰ?
ਖੱਟਿਆ ਕੀ? ਕੱਖ ਵੀ ਨਹੀਂ।
ਹੁਣ ਘਰ ਵੱਲ ਵੇਖ ਕੇ ਤੇ ਭੁੱਬਾ ਮਾਰਦਾ ਹੋਣਾ ਕਿ ਨਹੀਂ?
ਆਹੋ, ਦਲਜੀਤ ਦਿਆ ਸੀ ਕਹਿਣ, ਕਹਿੰਦੇ ਰੋਂਦਾ ਸੀਗਾ ਵੀ ਮੇਰਾ ਵਧੀਆ ਹੱਸਦਾ ਖੇਡਦਾ ਟੱਬਰ ਸੀਗਾ, ਸਾਰਾ ਉੱਜੜ ਗਿਆ।
ਹਾਂ।
ਤੇ ਉਜਾੜਿਆ ਤਾਂ ਤੁਸੀਂ ਆਪਣੇ ਕਰਤੱਬੀ, ਕਿਸੇ ਨੇ ਥੋੜ੍ਹੀ ਤਾਂ ਉਜਾੜਿਆ।
ਜੇ ਰੁਪਿੰਦਰ ਜੇ ਰੁਪਿੰਦਰ ਮਰ ਗਈ ਆ ਨਾ, ਤੇ ਇਹ ਵੀ ਮਰ ਗਏ ਆ ਹੁਣ ਜੋਬਨ। ਹੁਣ ਅੰਦਰ ਆ ਨਾ ਜਿਹੜੇ, ਉਹ ਮਰਿਆ ਬਰਾਬਰ ਹੀ।
ਹੁਣ ਸਾਰੀ ਉਮਰ ਇੱਥੇ ਰਹਿ ਗਈ, ਅੰਦਰ ਹੀ ਰਹਿ ਗਈ ਫਿਰ ਸਾਰੀ ਉਮਰ।
ਹੋਰ ਹੋਰ।
15 ਸਾਲ ਕਿਤੇ ਅੱਜ ਹੋਏ ਨੇ।
ਬਿਲਕੁਲ ਬਿਲਕੁਲ।
ਚੰਗੇ ਲੱਗੇ ਫਾਏ।
ਇੱਕ ਗੱਲ ਦਾ ਨਾ ਹੋਰ ਧਿਆਨ ਰੱਖਿਓ।
ਕਿਹੜੀ ਭਾਜੀ?
ਜੇ ਕਿਤੇ ਇਹ ਪਿੰਡ ਆ ਗਿਆ ਕਿ ਚੱਲ ਮੈਂ ਜੋਬਨ ਕੋਲ ਮਾਫੀ ਮੰਗ ਕੇ ਆਉਣਾ, ਇਹਨੂੰ ਸੁੱਕਾ ਨਹੀਂ ਉਹ ਜਾਣ ਦੇਣਾ, ਇਹਨੂੰ ਜੁੱਤੀ ਉਹ ਫੇਰਨੀ ਆ।
ਹੂੰ ਹੂੰ ਅੱਛਾ, ਮੈਂ ਤੇ ਡੀਕਣ ਡਿਆ ਵੀ ਇੱਕ ਵਾਰੀ ਇੱਥੇ ਆਵੇ ਤਾਂ ਸਹੀ। ਉੱਥੇ ਤੇ ਮੇਰਾ ਜਾਣ ਨੂੰ ਜੀ ਨਹੀਂ ਕਰਨ ਡਿਆ ਕਿ ਉੱਥੇ ਜਦੋਂ ਸਾਡਾ ਰਿਹਾ ਹੀ ਕੱਖ ਨਹੀਂ, ਅਸੀਂ ਕੀ ਕਰਨ ਜਾਣਾ ਉੱਥੇ। ਮੇਰੇ ਵੀ ਇਹ ਗੱਲ ਖਿਆਲ ਚ ਆਉਣ ਡਈ ਸੀ, ਕਿਤੇ ਇੱਥੇ ਆ ਗਿਆ ਨਾ, ਇਹਨੂੰ ਫਿਰ ਮੈਂ ਮੱਤ ਚੰਗੀ ਤਰ੍ਹਾਂ ਹੀ ਦਊਂਗਾ। ਇਹਨੂੰ ਫਿਰ ਦੱਸੂਗਾ ਵੀ ਕਿੱਦਾਂ ਕਿਸੇ ਦੇ ਧੀ ਪੁੱਤ ਨਾਲ ਮਾੜਾ ਕੰਮ ਕਰੀਦਾ।
ਸਾਡੇ ਤੇ ਹੁਣ ਜੋਬਨ ਬਿਲਕੁਲ, ਸਾਡੇ ਹੁਣ ਹੱਥ ਬੰਨੇ ਦੇ ਆ, ਠੀਕ ਆ, ਸਜ਼ਾ ਨੂੰ ਦੇਣੀ ਕਾਨੂੰਨ ਨੇ, ਅਸੀਂ ਤਾਂ ਕੁਝ ਕਰ ਨਹੀਂ ਸਕਦੇ। ਪਰ ਜੇ ਕਿਤੇ ਭੁਲੇਖੇ ਨਾਲ ਵੀ ਉਹ ਆ ਗਿਆ ਨਾ ਪਿੰਡ ਕਿ ਚੱਲ ਮੈਂ ਮਾਫੀ ਮੰਗ ਕੇ ਆਉਣਾ,
ਨਹੀਂ, ਇਹਨੂੰ ਤਾਂ ਮੈਂ ਦੱਸੂ ਚੰਗੀ ਤਰ੍ਹਾਂ ਹੀ, ਫਿਕਰ ਨਾ ਕਰੋ ਤੁਸੀਂ। ਫਿਰ ਤੁਹਾਨੂੰ ਵੀ ਸੱਦਾਂਗੇ, ਦਲਜੀਤ ਨੂੰ ਵੀ ਸੱਦਾਂਗੇ ਤੇ ਸਾਰੇ ਬੰਦੇ ਆਪਣੇ ਬਦਲੇ ਲੈਣਗੇ।
ਹਾਂ, ਬੜਾ ਬਹੁਤ ਜੋਬਨ ਅਫਸੋਸ ਹੁੰਦਾ ਆ ਕਿ ਅਸੀਂ ਕਿਹੋ ਜਿਹੇ ਬੰਦਿਆਂ ਨਾਲ ਰਿਸ਼ਤਾ ਜੋੜ ਲਿਆ। ਹੈਂ, ਉਹ ਟਾਈਮ ਅਸੀਂ ਘੜੀ ਸੋਚ ਲੈਂਦੇ ਨਾ।
ਮੈਨੂੰ ਵੀ ਹੁਣ ਰੁਪਿੰਦਰ ਦਾ ਖਿਆਲ ਆਉਂਦਾ ਕਈ ਵਾਰੀ, ਤੇ ਫਿਰ ਆਪੇ ਹੀ ਮਨ 'ਚ ਗੱਲ ਆ ਜਾਂਦੀ ਆ ਵੀ ਉਹਦੀ ਕਿਸਮਤ 'ਚ ਹੋ ਸਕਦਾ ਵੀ ਇਹੋ ਕੁਝ ਲਿਖਿਆ ਹੋਵੇ, ਵੀ ਹੁਣ ਕਿਹੜਾ ਮਾਂ ਪਿਓ ਆ, ਕਿਹੜਾ ਬੰਦਾ ਚਾਹੁੰਦਾ ਵੀ ਸਾਡੇ ਧੀ ਪੁੱਤ ਨਾਲ ਮਾੜਾ ਕੰਮ ਹੋਵੇ, ਹਨਾ।
ਹੂੰ।
ਇਹ ਉਹਦੀ ਕਿਸਮਤ ਸੀਗੀ ਕੁਛ ਇਦਾਂ ਦੀ, ਹਨਾ।
ਕਿਸਮਤ ਸੀ।
ਤੇ ਸਾਨੂੰ ਵੀ ਚਲੋ ਰੱਬ ਦਾ ਭਾਣਾ ਮੰਨਣਾ ਚਾਹੀਦਾ ਵਾ।
ਨਹੀਂ ਜੋਬਨ, ਸਾਡੀ ਵੀ ਢਿੱਲ ਹੀ ਥੋੜ੍ਹੀ ਜਿਹੀ, ਜਿਹੜੀ ਕੁੜੀ ਆਪ ਉੱਥੇ ਸਹਿੰਦੀ ਰਹੀ ਤੇ ਸਾਨੂੰ ਉਹਨੇ ਦੱਸਿਆ ਨਹੀਂ, ਹਨਾ।
ਤੇ ਨਹੀਂ, ਮੈਂ ਤਾਂ ਇਹੋ ਭਾਜੀ ਵੇਖੋ ਗਾਂਹ ਇਹੋ ਹੀ ਸਾਰਿਆਂ ਨੂੰ ਸਬਕ ਦੇਵਾਂਗੇ ਵੀ ਜੇ ਕਿਸੇ ਧੀ ਪੁੱਤ ਦਾ ਵਿਆਹ ਕਰਨਾ ਨਾ ਕਿਤੇ, ਤੇ ਨੌਕਰੀ ਨਾ ਵੇਖੋ, ਸਿਰਫ ਵੇਖੋ ਪਰਿਵਾਰ ਕਿੱਦਾਂ ਦਾ, ਜੀ ਮਿਲਣਸਾਰ ਹੈਗੇ ਆ, ਲਾਲਚੀ ਤਾਂ ਨਹੀਂ, ਇਹ ਚੀਜ਼ਾਂ ਦਾ ਪਤਾ ਜ਼ਰੂਰ ਕਰੋ।
ਹਾਂ, ਨੌਕਰੀ ਨਾ ਵੇਖੋ, ਬਿਲਕੁਲ। ਹਾਂ, ਤੇ ਕੁੜੀਆਂ ਵੀ ਚੁੱਪ ਕਰਕੇ ਆਪਣੇ ਆਪ ਤੇ ਨਾ ਸਹਿੰਦੀਆਂ ਰਹਿਣ, ਆਪਣੇ ਮਾਂ ਪਿਓ ਨਾਲ, ਭਰਾ ਨਾਲ ਸਾਰੇ ਗੱਲ ਕਰੋ।
ਨਹੀਂ ਨਹੀਂ, ਸਾਰੀ ਗੱਲ ਦੱਸਣ ਸਗੋਂ, ਹਰੇਕ ਗੱਲ ਦੱਸਣ ਤੇ ਪਤਾ ਲੱਗਦਾ ਵਾ ਵੀ ਘਰ 'ਚ ਕਿਹੜੀ ਗੱਲ ਚੱਲਣੀ ਕਿਹੜੀ ਨਹੀਂ। ਅਸੀਂ ਕਈ ਵਾਰੀ ਪਰਦੇ ਪਾ ਜਾਂਦੇ ਆ, ਉਹ ਫਿਰ ਕੰਮ ਜ਼ਿਆਦਾ ਖਰਾਬ ਹੁੰਦਾ।
ਪਰਦੇ ਪਾਏ, ਇਹ ਪਰਦਿਆਂ ਨੇ ਇੱਥੋਂ ਤੱਕ ਕੰਮ ਪਹੁੰਚਾਇਆ ਸਾਡਾ।